ਸਤਿ ਸ਼੍ਰੀ ਅਕਾਲ। ਤਾਂ ਆਓ ਫਿਰ ਹੁਣ ਗੱਲਾਂ ਕਰੀਏ mathematics ਦੀਆਂ। ਤੇ mathematics ਦੇ ਵਿੱਚ ਸਵਾਲ ਨੂੰ ਸਮਝਣਾ ਕਿੰਨਾ ਕੁ ਜ਼ਰੂਰੀ ਹੈ। ਦੇਖੋ, ਜਦੋਂ ਕੋਈ ਪ੍ਰਸ਼ਨ ਆਉਂਦਾ ਨਾ, ਚਾਹੇ ਉਹ mathematics ਦਾ ਹੈ, ਚਾਹੇ ਸਾਇੰਸ ਦਾ ਹੈ, ਚਾਹੇ ਕੋਈ ਵੀ ਪ੍ਰਸ਼ਨ ਹੈ, ਕੋਈ ਤੁਹਾਨੂੰ ਕੋਈ ਗੱਲ ਪੁੱਛਦਾ ਹੈ, ਉਹ ਤੇ ਧਿਆਨ ਕੇਂਦਰਿਤ ਕਰਨਾ ਬਹੁਤ ਜ਼ਰੂਰੀ ਹੈ। ਜਦ ਤੱਕ ਅਸੀਂ ਉਸ ਗੱਲ ਨੂੰ ਧਿਆਨ ਨਾਲ ਨਹੀਂ ਨਾ ਸੁਣਦੇ, ਤੇ ਉਹ ਗੱਲ ਨਹੀਂ ਬਣਦੀ। ਤਾਂ ਮੈਂ ਇਸ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਸੁਣਾਵਾਂ ਕਿ ਹਰ ਇੱਕ ਅਧਿਆਪਕ, ਹਰ ਇੱਕ ਮਾਤਾ-ਪਿਤਾ ਬੱਚੇ ਨੂੰ, ਵਿਦਿਆਰਥੀ ਨੂੰ ਇਹੀ ਕਹਿੰਦੇ ਆ, ਧਿਆਨ ਨਾਲ ਸੁਣ, ਤੇਰਾ ਧਿਆਨ ਕਿੱਥੇ ਹੈ, ਤੂੰ ਧਿਆਨ ਨਾਲ ਕੰਮ ਨਹੀਂ ਕਰਦਾ। ਤਾਂ ਉਹ ਧਿਆਨ ਨਾਲ ਕੰਮ ਕਰਨ ਦਾ ਮਤਲਬ ਕੀ ਹੈ ਤੇ ਕੰਮ ਕਰਨ ਦਾ ਮਤਲਬ ਕੀ ਹੈ? ਇਹਦਾ ਮਤਲਬ ਧਿਆਨ ਦੇ ਨਾਲ ਕੀਤਾ ਗਿਆ ਕੰਮ ਜ਼ਿਆਦਾ ਉਪਯੋਗੀ ਹੁੰਦਾ ਹੈ ਨਾ। ਤਾਂ ਇਸੇ ਲਈ ਕਿਹਾ ਜਾਂਦਾ ਹੈ ਵੀ ਸਵਾਲ ਜਦੋਂ ਵੀ ਆ ਗਿਆ, ਕੁਐਸਚਨ ਜਦੋਂ ਵੀ ਆ ਗਿਆ, ਉਸ ਨੂੰ ਦੋ ਵਾਰੀ ਪੜ੍ਹ ਲਓ ਵੀ ਕਿਤੇ ਕੋਈ ਕਮੀ ਪੇਸ਼ੀ ਨਾ ਰਹਿ ਜੇ। ਮੈਂ ਹੁਣ ਤੁਹਾਨੂੰ ਇੱਕ ਸਵਾਲ ਕਰਨ ਲੱਗਿਆ ਤੇ ਦੇਖੋ, 50 ਨੂੰ ਅੱਧੇ ਨਾਲ ਭਾਗ ਕਰੋ ਤੇ 50 ਜੋੜੋ ਅਤੇ 50 ਜੋੜੋ। ਇਹ ਹੈ ਜੀ ਸਵਾਲ ਸਾਡੇ ਕੋਲ। ਮੇਰੇ ਖਿਆਲ ਤੁਸੀਂ ਕਰ ਵੀ ਲਿਆ ਹੋਣਾ। 50 ਨੂੰ ਅੱਧੇ ਨਾਲ ਭਾਗ ਕਰੋ ਤੇ 50 ਜੋੜੋ। ਹੁਣ ਸਵਾਲ ਹੈ, ਇਹ ਪਹਿਲਾ ਸਵਾਲ ਹੈ, ਦੂਜਾ ਸਵਾਲ, 50 ਦਾ ਅੱਧਾ ਜਮਾ 50। ਇੱਕ ਹੋਰ ਸਵਾਲ ਆ ਗਿਆ, ਦੇਖੀਏ ਹੱਲ ਕਰਕੇ ਵੀ ਸਵਾਲ ਨੂੰ ਕਿਉਂ ਧਿਆਨ ਨਾਲ ਸਮਝਣਾ ਚਾਹੀਦਾ। ਦੇਖੋ, 50 ਦਾ ਅੱਧਾ 25, 25 ਜਮਾ 50, ਜਵਾਬ ਕਿੰਨਾ ਆ ਗਿਆ? 75 ਬਣ ਗਿਆ ਨਾ? ਤੇ ਇੱਥੇ ਕੀ ਹੈ? 50 ਨੂੰ ਅੱਧੇ ਨਾਲ ਭਾਗ ਕਰੋ। ਇਹਦਾ ਮਤਲਬ 50 ਨੂੰ ਭਾਗ ਕਰਨਾ ਹੈ ਅੱਧੇ ਨਾਲ ਤੇ ਫਿਰ ਆਪਾਂ ਨੇ ਜੋੜਨਾ ਹੈ 50। ਹੁਣ 50 ਨੂੰ ਅੱਧੇ ਨਾਲ ਭਾਗ ਕਰਨ ਦਾ ਮਤਲਬ ਕੀ ਹੈ? 50 ਬਟਾ ਅੱਧਾ ਜਮਾ 50। 50 ਬਟੇ ਅੱਧੇ ਦਾ ਮਤਲਬ ਕੀ ਹੈ? 2 ਉੱਪਰ ਚਲਾ ਜਾਊਗਾ, 50 ਗੁਣਾ 2 ਬਟਾ 1 ਜਮਾ 50, ਤੇ 50 ਦੂਣਾ 100, 100 ਜਮਾ 50, 150। ਇੰਨਾ ਫਰਕ ਪੈ ਗਿਆ ਇਸ ਗੱਲ ਦਾ। ਕਿਤੇ ਸਾਡਾ ਜਵਾਬ ਆ ਰਿਹਾ 150, ਕਿਤੇ ਜਵਾਬ ਆ ਰਿਹਾ 75। ਪਰ ਜੇ ਜਲਦੀ ਜਲਦੀ ਚ ਅਸੀਂ ਇਹ ਕਰਤਾ ਵੀ 50 ਨੂੰ ਅੱਧੇ ਨਾਲ ਭਾਗ ਕਰੋ ਤੇ 50 ਜੋੜੋ, 50 ਦਾ ਅੱਧਾ ਜਮਾ 50 ਹੈ, ਲੱਗਦਾ ਨਾ ਫਰਕ? ਬਸ ਇਸੇ ਲਈ ਧਿਆਨ ਕੇਂਦਰਿਤ ਕਰਕੇ, ਫੋਕਸ ਹੋ ਕੇ ਸਵਾਲ ਨੂੰ ਪੜ੍ਹੋ, ਦੋ ਵਾਰੀ ਪੜ੍ਹ ਲਓ ਤਾਂ ਕਿ ਕੋਈ ਕਮੀ ਨਾ ਰਹੇ। ਧੰਨਵਾਦ।